ਸਾਡੀ ਅਗਲੀ ਗੱਲਬਾਤ ਹੈ, ਉਹ ਵੀ ਸੁਣ ਕੇ। ਸੋ ਭਾਈ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜਿੰਨਾ ਤੁਹਾਡਾ ਜੋਸ਼ ਹੈ, ਤੁਹਾਡਾ ਕਾਫਲਾ ਵਾ, ਉਹਦੇ ਨਾਲੋਂ ਸਾਡਾ ਪ੍ਰਬੰਧ, ਸਾਡਾ ਸਪੀਕਰ ਛੋਟਾ ਵਾ। ਸੋ ਜਿੱਥੋਂ ਕੁ ਤੱਕ ਸਾਡੀ ਆਵਾਜ਼ ਜਾਂਦੀ ਹੈ ਭਈ, ਉਹਨਾਂ ਵੀਰਾਂ ਅੱਗੇ ਬੇਨਤੀ ਹੈ, ਇੱਕ ਤਾਂ ਪ੍ਰੈਸ ਵਾਸਤੇ ਫੋਟੋ ਹੋਣੀ ਹੈ ਕਾਫਲੇ ਦੀ, ਉਹ ਮੇਰੀ ਪ੍ਰੈਸ ਦਫ਼ਤਰਾਂ ਅੱਗੇ ਬੇਨਤੀ ਹੈ ਕਿ ਉੱਪਰ ਚੱਲ ਕੇ ਫੋਟੋ ਲੈ ਲਓ। ਝੰਡੇ ਸਾਰੇ ਜਣੇ ਉੱਪਰ ਕਰ ਲਿਓ। ਝੰਡੇ ਉੱਪਰ ਕਰਕੇ ਦੇ ਨਾਰੇ ਉੱਚੀ ਆਵਾਜ਼ ਦੇ ਵਿੱਚ ਤੇ ਬਾਂਹ ਖੜੀ ਕਰਕੇ, ਕਿਉਂਕਿ ਇਹ ਬਾਂਹ ਜਿਹੜੀ ਉੱਠਣੀ ਆ ਅੱਜ ਜ਼ਮੀਨ ਦੀ ਰਾਖੀ ਵਾਸਤੇ ਉੱਠਣੀ ਹੈ। ਸੋ ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ, ਲੜਦੇ ਲੋਕ ਜ਼ਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਝੰਡੇ ਅਮਲੀ ਦੀ ਸਰਕਾਰ ਮੁਰਦਾਬਾਦ, ਲੜਦੀਆਂ ਜਾਗਦੀਆਂ ਜ਼ਮੀਰਾਂ ਜ਼ਿੰਦਾਬਾਦ, ਕੇਂਦਰ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ, ਲੈਂਡ ਪੂਲਿੰਗ ਪਾਲਿਸੀ ਵਾਪਸ ਲਓ, ਰਲੀਆਂ ਮਿਲੀਆਂ ਸਰਕਾਰਾਂ ਮੁਰਦਾਬਾਦ, ਮੋਤੀ ਚੜੂਨੀ ਮੁਰਦਾਬਾਦ, ਜ਼ਮੀਨਾਂ ਤੇ ਅੱਖ ਰੱਖਣ ਵਾਲੀਆਂ ਸਰਕਾਰਾਂ ਮੁਰਦਾਬਾਦ, ਜੀਆਂਗੇ ਜਾਂ ਮਰਾਂਗੇ, ਜ਼ਮੀਨਾਂ ਦੀ ਰਾਖੀ ਕਰਾਂਗੇ, ਜੀਆਂਗੇ ਜਾਂ ਮਰਾਂਗੇ, ਜ਼ਮੀਨਾਂ ਦੀ ਰਾਖੀ ਕਰਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ, ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਭਰਾਵੋ,
ਤੇਰੀ ਧੌਣ ਦੇ ਉੱਤੇ ਗੋਡਾ ਰੱਖਾਂਗੇ ਜੇ ਤੂੰ ਘਰਾਣੇ ਆਏਗਾ। ਜਿਸ ਦਿਨ ਤੂੰ ਗੁਰਦਾਸਪੁਰ ਨੂੰ ਉਜਾੜਨ ਵਾਸਤੇ ਆਏਗਾ, ਨਵਾਂ ਸ਼ਹਿਰ ਬਣਾਉਣ ਵਾਸਤੇ ਆਵੇਗਾ, ਤੈਨੂੰ ਉਸ ਦਿਨ ਦੱਸਾਂਗੇ ਕਿ ਗੁਰਦਾਸਪੁਰ ਦੇ ਜਾਏ ਉਹ ਕੀ ਕਰ ਸਕਦੇ ਆ। ਤੇਰੇ ਧੌਣ ਦੇ ਉੱਤੇ ਗੋਡਾ ਰੱਖਣਗੇ ਜ਼ਰੂਰ, ਪਰ ਇੱਕ ਇੰਚ ਜ਼ਮੀਨ ਜਿਹੜੀ ਆ ਉਹ ਤੈਨੂੰ ਨਹੀਂ ਦੇਣ ਦੇਵਾਂਗੇ। ਤੇ ਜਿਹੜਾ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜਿਨ੍ਹਾਂ ਕਿਸਾਨਾਂ ਨੂੰ ਪੈਸੇ ਨਹੀਂ ਪਏ, ਉਹਨਾਂ ਸਰਕਾਰਾਂ ਨੂੰ ਆਪਾਂ ਐਲਾਨ ਕਰਦੇ ਆ ਕਿ ਆਪਾਂ ਲੜ ਵੀ ਪਏ ਆ, ਲੜਦੇ ਰਵਾਂਗੇ, ਪਰ ਜਿੰਨਾ ਤੱਕ ਉਹਨਾਂ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਨਹੀਂ ਪੈਂਦੇ, ਓਨਾ ਤੱਕ ਲੜਾਈ ਸਾਡੀ ਜਾਰੀ ਰਹੂਗੀ। ਭਾਵੇਂ ਤੂੰ ਕੋਟਾ। ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।